ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਇੱਕ ਭੈਣ ਹੈ ਜੀ, ਤੇ ਉਹ ਤਰਨਤਾਰਨ ਤੋਂ ਆਏ ਆ ਤੇ ਰੋਟੀਆਂ ਲਾਹ ਕੇ ਵਿਚਾਰੇ ਆਪਣਾ ਘਰ ਦਾ ਗੁਜ਼ਾਰਾ ਕਰਦੇ ਸੀ, ਕਿਰਾਏ ਤੇ ਰਹਿੰਦੇ ਸੀ। ਤੇ ਕੋਈ ਉਹ ਜਿਹੜਾ ਰੋਟੀਆਂ ਵਾਲਾ ਠੇਲਾ ਉਹੀ ਚੁੱਕ ਕੇ ਲੈ ਗਿਆ ਭੈਣ ਹੋਣਾਂ ਦਾ। ਤੇ ਹੁਣ ਭੈਣ ਹੋਣੀ ਟਾਹਲਾ ਸਾਹਿਬ ਆਏ ਆ ਤੇ ਭੈਣ ਹੋਣੀ ਕਹਿੰਦੇ ਸੀ ਕਿ ਮੈਂ ਝੂਠ ਨਹੀਂ ਬੋਲਦੀ, ਅੱਜ ਕੰਜਕਾਂ ਹੈਗੀਆਂ ਤੇ ਮੈਂ ਝੂਠ ਨਹੀਂ ਬੋਲਦੀ, ਤੁਸੀਂ ਮੈਨੂੰ ਰੇਹੜੀ ਦੇ ਦਿਓ ਤਾਂ ਮੈਂ ਆਪਣਾ ਰੋਟੀ ਦਾ ਜਿਹੜਾ ਵੇਚ ਕੇ ਘਰ-ਬਾਰ ਦਾ ਜਿਹੜਾ ਗੁਜ਼ਾਰਾ ਕਰ ਸਕਾਂ। ਤੇ ਉੱਥੇ ਹੀ ਜਾ ਰਹੇ ਆ ਜੀ। ਸੋ ਬਾਹਰ ਤਾਂ ਹੈ ਨਹੀਂ ਭੈਣ ਜੀ ਹੁਣ, ਅਸੀਂ ਤਾਂ ਬਾਹਰ ਬੁਲਾਇਆ ਸੀ ਤੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਨਿਰਵੈਰ ਆਊਗਾ ਜਾਂ ਕੌਣ ਆਊਗਾ। ਤੇ ਟਾਹਲਾ ਸਾਹਿਬ ਆ ਗਏ ਜੀ। ਲੱਗਦਾ ਭੈਣ ਬੈਠੀ ਹੋਈ ਆ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਆਹ ਭੈਣ ਬੈਠੀ ਹੋਈ ਹੈ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਆਹ ਭੈਣ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਆਏ ਸੀ ਭੈਣੇ? ਨਿਰਵੈਰ ਭਾਈ ਨੂੰ ਤੁਸੀਂ ਕਰ ਰਹੇ ਸੀ ਫੋਨ?
ਫਿਰ ਢਿੱਲੀ ਪੇਸਟ ਦਾ 10,000 ਰੁਪਇਆ ਫੜਿਆ ਸੀਗਾ। ਤੇ ਫੜ ਕੇ ਤੇ ਮੈਂ ਰਿਕਸ਼ਾ ਲਿਆ, ਮੇਰਾ 3 ਮਹੀਨੇ ਬਾਅਦ ਮੇਰਾ ਰਿਕਸ਼ਾ ਚੁੱਕਿਆ ਗਿਆ।
ਅੱਛਾ, ਪੈਸੇ ਲਏ ਸੀ ਉਧਾਰੇ?
ਰੁਪਈਆ ਦਿੱਤਾ ਸੀ ਉਹਨਾਂ ਨੇ।
ਅੱਛਾ ਜੀ।
ਮੈਂ ਰਿਕਸ਼ਾ ਲਿਆ ਸੀ, ਮਾੜਾ ਮੋਟਾ ਟਾਈਮ ਪਾਸ ਕਰਨਾ ਸੀ, ਚੱਲ ਆਲੂ ਵਾਲੇ ਪਰੌਂਠੇ ਲਾਉਣ ਡੈ ਪਈ ਆ ਮੈਂ। ਆਲੂ ਵਾਲੇ ਪਰੌਂਠੇ, ਦਾਲ, ਫੁਲਕਾ।
ਅੱਛਾ ਜੀ, ਇਹ ਆਹ ਤੁਹਾਡਾ ਬੱਚਾ ਵਾ? ਤੁਸੀਂ ਨਾ ਦਰ ਤੇ ਆਏ ਹੋ ਗੁਰੂ ਰਾਮਦਾਸ ਪਾਤਸ਼ਾਹ ਦੇ, ਬਾਬਾ ਦੀਪ ਸਿੰਘ ਦੇ। ਤੁਸੀਂ ਇੱਕ ਕੰਮ ਕਰੋ, ਇਸ ਤਰ੍ਹਾਂ ਰੋਣਾ ਨਹੀਂ, ਤੁਸੀਂ ਕੰਮ ਕਰੋ, ਤੁਸੀਂ ਅੰਦਰ ਗਏ ਹੋ?
ਹਾਂਜੀ, ਮੱਥਾ ਟੇਕ ਆਈ, ਲੰਗਰ ਪ੍ਰਸ਼ਾਦਾ ਛਕ ਲਿਆ ਵਾ। ਮੈਂ
ਤੁਸੀਂ ਇਹ ਚੀਜ਼ ਮੈਨੂੰ ਕਹਿਣ ਦੀ ਬਜਾਏ ਤੁਸੀਂ ਬਾਬਾ ਦੀਪ ਸਿੰਘ ਨੂੰ ਕਹਿ ਕੇ ਆਓ।
ਕਹਿ ਕੇ ਆਈ ਆ।
ਤੁਸੀਂ ਕਹਿ ਕੇ ਆਏ ਹੋ ਨਾ, ਬਸ।
ਹਾਂਜੀ, ਕਹਿ ਕੇ।
ਉਹਦੇ ਤੋਂ ਵੱਡਾ ਕੋਈ ਦੇਣ ਵਾਲਾ ਨਹੀਂ ਹੈਗਾ, ਗੁਰੂ ਰਾਮਦਾਸ ਪਾਤਸ਼ਾਹ ਤੋਂ ਵੱਡਾ ਕੋਈ ਨਹੀਂ ਹੈਗਾ। ਠੀਕ ਹੈ ਜੀ। ਐਕਚੁਅਲੀ ਮੈਨੂੰ ਨਾ ਵੀਰ ਦਾ ਫੋਨ ਆਇਆ ਸੀ, ਕਹਿੰਦੇ ਉਹ ਭੈਣ ਜੀ ਹੋਣੀ ਪੰਡਤ ਹੈਗੇ ਨੇ ਤੇ ਉਹਨਾਂ ਨੂੰ ਲੱਗਦਾ ਕਿ ਅਸੀਂ ਹੈਲਪ ਨਹੀਂ ਕਰਾਂਗੇ। ਤੇ ਭੈਣ ਮੇਰੀਏ, ਸਾਡੇ ਦਰ ਤੇ ਕੋਈ ਵੀ ਆਵੇ, ਹਾਂ, ਦਰ ਤੇ ਆਵੇ ਤਾਂ ਅਸੀਂ ਕਦੀ ਪਿੱਛੇ ਨਹੀਂ ਹਟਦੇ।
ਨਾਂ ਤੇ ਮੇਰਾ ਏਕਤਾ ਵਾ।
ਏਕਤਾ, ਏਕਤਾ ਭੈਣੇ, ਇਦਾਂ ਵਾ ਕਿ ਤੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਸਿੱਖ ਦੇ ਕੋਲ ਆਈ ਹੈ, ਠੀਕ ਹੈ? ਤੇ ਸਾਡੇ ਦਰ ਤੋਂ ਕਦੀ ਕਿਸੇ ਨੂੰ ਨਾਂਹ ਨਹੀਂ ਹੁੰਦੀ, ਗੁਰੂ ਰਾਮਦਾਸ ਪਾਤਸ਼ਾਹ ਖੈਰ ਪਾਉਂਦੇ ਹੀ ਨੇ, ਠੀਕ ਹੈ? ਤੁਹਾਨੂੰ ਹੁਣ ਰੇਹੜੀ ਚਾਹੀਦੀ ਹੈ ਜਿਹਦੇ ਨਾਲ ਤੇਰੀ ਰੋਟੀ ਚੱਲ ਪਏਗੀ?
ਹਾਂਜੀ, ਹਾਂਜੀ।
ਠੀਕ ਹੈ, ਤੁਸੀਂ ਕੰਮ ਕਰੋ, ਪਹਿਲੇ ਇੱਕ ਵਾਰੀ ਫਿਰ ਅੰਦਰ ਜਾਓ।
ਹਾਂਜੀ।
ਅੰਦਰ ਜਾ ਕੇ ਕਹਿ ਕੇ ਆਓ, ਧੰਨ ਬਾਬਾ ਦੀਪ ਸਿੰਘ ਜੀ, ਤੇਰਾ ਕੋਟ ਕੋਟ ਸ਼ੁਕਰਾਨਾ। ਕਿਉਂ? ਕਿਉਂਕਿ ਤੁਹਾਡੀ ਅਰਜ਼ੋਈ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਕਬੂਲ ਹੋਈ।
ਕਬੂਲ ਹੋਈ।
ਆਹ ਐਡਰੈਸ ਤੇ ਪਹੁੰਚ ਜਾਓ, ਠੀਕ ਆ? ਇਹ ਹੈਗਾ ਜੇਸੀ ਰਿਕਸ਼ੇ ਵਾਲੇ, ਇਹਨਾਂ ਕੋਲ ਪਹੁੰਚ ਜਾਓ, 2 ਵਜੇ ਤੱਕ ਪਹੁੰਚ, ਇੱਥੋਂ ਹੁਣੇ ਤੁਸੀਂ ਚੱਲ ਜਾਓ, ਠੀਕ ਆ? ਇਹ ਖਜ਼ਾਨੇ ਗੇਟ ਹੁੰਦੇ ਅੰਮ੍ਰਿਤਸਰ, ਤੇ ਤੁਹਾਨੂੰ ਰੇਹੜੀ ਦੇ ਦੇਣਗੇ, ਠੀਕ ਆ? ਤੇਰੇ ਮਨ 'ਚ ਇਹ ਸੀ ਨਾ ਕਿ ਸ਼ਾਇਦ ਉਹ ਸਿੱਖ ਹੈਗੇ ਤੇ ਸਾਡੀ ਹੈਲਪ ਨਹੀਂ ਕਰਨਗੇ।
ਮੇਰਾ ਮਨ
ਡੋਲਦਾ ਪਿਆ ਸੀ ਮਨ। ਨਹੀਂ, ਨਹੀਂ ਭੈਣੇ, ਜੇ ਸਾਡੇ ਸਿਰ ਤੇ ਅੱਜ ਤਾਜ ਹੈ ਨਾ, ਸਿਰ ਤੇ ਜੋ ਤਾਜ ਹੈ ਨਾ, ਇਹ ਗੁਰੂ ਗੋਬਿੰਦ ਸਿੰਘ ਜੀ ਨੇ ਤੇਰੇ ਵਰਗੀਆਂ ਭੈਣਾਂ ਦੀ ਰੱਖਿਆ ਦੇ ਲਈ ਦਿੱਤੇ ਹੋਏ ਆ। ਅੱਜ ਅਸੀਂ ਆਹ ਸ਼੍ਰੀ ਸਾਹਿਬ ਵੱਡੇ ਵੱਡੇ ਪਾਏ ਨਾ ਜੀ, ਆਹ ਵੱਡੇ ਵੱਡੇ ਸ਼੍ਰੀ ਸਾਹਿਬ ਪਾਏ ਆ, ਇਹ ਤੇਰੇ ਵਰਗੀਆਂ ਭੈਣਾਂ ਦੀ ਰੱਖਿਆ ਦੇ ਲਈ ਪਾਏ ਆ, ਠੀਕ ਹੈ? ਸਾਨੂੰ ਸਿੱਖ ਹੋਣ ਤੇ ਮਾਣ ਹੈ ਤੇ ਸਾਨੂੰ ਮਾਣ ਹੈ ਕਿ ਅਸੀਂ ਤੇਰੇ ਵਰਗੀਆਂ ਭੈਣਾਂ ਦੇ ਨਾਲ ਖੜਦੇ ਹਾਂ, ਠੀਕ ਹੈ? ਕੋਈ ਨਾ, ਤੁਸੀਂ ਆ ਜਾਓ, 16-17 ਹਜ਼ਾਰ ਰੁਪਇਆ, ਕੋਈ ਦਿੱਕਤ ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਨੇ ਸਾਨੂੰ ਦੇ ਦੇਣਾ, ਠੀਕ ਹੈ? ਕਿ ਤੁਸੀਂ ਆ ਜਾਓ, ਠੀਕ ਹੈ ਜੀ? ਚਲੋ ਠੀਕ ਹੈ ਭੈਣੇ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਜਾਓ, ਪਹੁੰਚ ਜਾਓ।
ਕਰ ਦਿਓ ਫੋਨ।
ਨਹੀਂ, ਅਰੇ ਹੁਣ ਮੈਂ ਜਾਂਦੀ ਜਾਂਦੀ ਮੈਂ ਨਾ ਕਰ ਦੇਣਾ ਫੋਨ।
ਹਾਂਜੀ।
ਤੁਸੀਂ ਇਹਦੇ ਕੋਲ ਪਹੁੰਚ ਜਾਓ, ਇਹਨੂੰ ਜਾ ਕੇ ਕਹੋ ਨਿਰਵੈਰ ਸਿੰਘ ਨੇ ਭੇਜਿਆ। ਬਸ ਕੁਛ ਨਹੀਂ ਕਰਨਾ, ਉੱਥੇ ਆ ਕੇ ਚਾਹ ਚੂਹ ਪੀਓ। ਨਹੀਂ, ਨਹੀਂ, ਨਹੀਂ ਭੈਣੇ, ਨਾ, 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 ਤੂੰ ਸਾਡੀ ਭੈਣ ਹੈ, ਕੋਈ ਨਾ। ਠੀਕ ਹੈ ਭੈਣੇ, ਅੱਜ ਵੈਸੇ ਤੂੰ ਮੇਰੀ ਅਰਦਾਸ ਕਰੀਂ ਮਾਤਾ ਰਾਣੀ ਨੂੰ। ਅੱਜ ਵੈਸੇ ਹੈਗਾ ਨਾ, ਉਹ ਕੀ ਕਹਿੰਦੇ ਆ, ਜੋਤਾਂ ਨਾ ਅੱਜ?
ਹਾਂਜੀ, ਜੋਤਾਂ।
ਅੱਜ ਜੋਤਾਂ ਜਗਾਈ ਜੋਤ ਤੂੰ?
ਜੋਤ ਕੀ ਜਗਾਉਣੀ ਗਰੀਬੜੀ ਨੇ।
ਕੋਈ ਗੱਲ ਨਹੀਂ, ਤੂੰ ਅੱਜ ਅਰਦਾਸ ਕਰੀਂ ਮੇਰੀ, ਠੀਕ ਹੈ? ਚਲੋ ਠੀਕ ਹੈ ਭੈਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲ ਠੀਕ ਹੈ ਭੈਣੇ, ਪਹੁੰਚ ਜਾਈਂ ਹੁਣ, ਅੱਛਾ, ਪਹੁੰਚ ਜਾਈਂ, ਓਕੇ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸੋ ਅਸੀਂ ਆ ਗਏ ਹਾਂ ਤੇ ਭੈਣ ਹੁਣੀ ਆ ਕੇ ਬੈਠੇ ਹੋਏ ਆ। ਹੋ ਗਈ ਤਿਆਰ? ਆ ਗਏ ਭੈਣ ਜੀ? ਹਾਂਜੀ ਭੈਣ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਕਦੋਂ ਆਏ ਹੁਣੇ?
ਹਾਂਜੀ, ਹੁਣੇ ਤਾਂ।
ਮਾਫੀ ਚਾਹੁੰਦਾ, ਮੈਂ ਲੇਟ ਹੋ ਗਿਆ ਥੋੜਾ ਜਿਹਾ। ਪਤਾ ਕਰ ਲਿਆ?
ਹਾਂਜੀ, ਹਾਂਜੀ।
ਲੋੜਵੰਦ ਆ?
ਹਾਂਜੀ।
ਲੋੜਵੰਦ ਆ?
ਚੋਰੀ ਹੋ ਗਈ ਇਹਨਾਂ ਦੀ।
ਹੋ ਗਈ ਆ?
ਹਾਂਜੀ।
ਗੱਡੀ ਦੇਖ ਲਈ ਹੈ?
ਹਾਂਜੀ।
ਇਸ ਤਰ੍ਹਾਂ ਦੀ ਚੋਰੀ ਹੋਈ ਸੀ ਕਿ ਦੂਜੀ ਸੀ?
ਜੀ, ਇਹੋ ਹੀ ਆ।
ਹਾਂ, ਬਿਲਕੁਲ ਨਵੀਂ ਆ। ਇਹ ਤੁਹਾਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਦਿੱਤੀ ਆ।
ਹਾਂਜੀ, ਹਾਂਜੀ।
ਠੀਕ ਹੈ, ਭੈਣ ਹੁਣੀ ਕਹਿੰਦੇ ਸੀ ਮੈਂ ਹਿੰਦੂ ਹਾਂ, ਕਹਿੰਦੇ ਹਿੰਦੂ ਹਾਂ। ਤੇ ਕਹਿੰਦੀ, ਮੈਂ ਕਿਹਾ ਭੈਣੇ, ਗੱਲ ਆ ਲੋੜ ਦੀ।
ਲੋੜ ਦੀ।
ਠੀਕ ਹੈ ਨਾ, ਹਿੰਦੂ ਦੀ ਕੋਈ ਗੱਲ ਨਹੀਂ, ਜੇ ਤੂੰ ਸਾਡੇ ਕੋਲ ਆਈ ਹੈ।
ਕਹਾਣੀ ਨਹੀਂ।
ਹਾਂ, ਗੱਲ ਹਾਂ, ਲੋੜਵੰਦ ਦੀ।
ਲੋੜਵੰਦ ਨੂੰ ਦੇਣਾ। ਜਿਹਨੂੰ ਪਤਾ ਹੋਵੇ ਕਿ ਠੀਕ ਆ ਵੀ ਇਹਨੂੰ ਜ਼ਰੂਰਤ ਹੈਗੀ ਆ।
ਹਾਂ, ਗੱਲ ਹਿੰਦੂ ਦੀ ਸਿੱਖ ਦੀ ਨਹੀਂ ਭੈਣੇ, ਤੂੰ ਭਾਵੇਂ ਹਿੰਦੂ ਹੈ, ਫਿਰ ਕੀ ਹੋਇਆ, ਹਿੰਦੂਆਂ ਦੇ ਹੈਗੀ ਤਾਂ ਸਾਡੀ ਭੈਣ ਹੀ ਹੈ ਨਾ। ਤੂੰ ਬਣਾ ਕੇ ਪਰੌਂਠੇ।
ਰੋਟੀ ਦੀ ਰਹਿਣ ਤੀ, ਸਾਰੀ ਦਿਹਾੜੀ ਰੋਟੀ ਨਹੀਂ ਖਾਧੀ, ਭੁੱਖ ਮਰ ਗਈ।
ਅੱਛਾ।
ਜਦੋਂ ਚੀਜ਼ ਗਵਾ ਜੇ ਤੇ ਭੁੱਖ ਮਰ ਜਾਂਦੀ ਹੈ ਬੰਦੇ ਦੀ।
ਇਹੀ ਰੇਹੜੀ ਹੈ ਨਾ, ਪੁਰਾਣੀ ਲਈ ਸੀ?
ਪੁਰਾਣੀ ਲਈ ਸੀ ਡੇਲੀ ਬੇਸ ਵਾਲਾ ਕੋ 10,000 ਰੁਪਇਆ ਫੜ ਕੇ। ਹੈਂ?
ਇਹ ਵੀ ਕੰਜਕਾਂ ਵਾ, ਅੱਜ ਵੀ ਹੈਗੀਆਂ ਵੀ ਕੰਜਕਾਂ। ਜਗਾਈ ਕਿ ਨਹੀਂ ਜੋਤ ਤੁਸੀਂ ਘਰੇ?
ਹਾਂਜੀ।
ਜਗਾਈ ਹੈ?
ਮਾੜਾ ਮੋਟਾ ਕੀਤਾ ਸੀਗਾ।
ਮਾੜਾ ਮਾੜਾ ਜਗਾਈ ਹੈ ਜੋਤ?
ਹਾਂਜੀ।
ਅੱਜ ਫਿਰ ਜਾ ਕੇ ਤੇ ਮਾਤਾ ਰਾਣੀ ਨੂੰ ਸ਼ੁਕਰਾਨਾ ਕਰ ਦਿਓ।
ਹਾਂਜੀ। ਮੈਨੂੰ ਇਹ ਵੀ ਮੇਰੀ ਕੋਈ ਮਦਦ ਕਰੇ ਕਿ ਨਾ ਕਰੇ, ਮੇਰੀ ਕੋਈ ਬਾਂਹ ਫੜੇ ਕਿ ਨਾ ਫੜੇ, ਇਹ ਵੀ ਵੱਡੇ ਲੋਕ ਮੇਰੀ ਸੁਣਨ ਕਿ ਨਾ ਸੁਣਨ।
ਨਹੀਂ, ਵੱਡੇ ਅੱਛਾ, ਅੱਛਾ, ਠੀਕ ਹੈ।
ਦਿਲ ਇਹ ਡਰ ਗਿਆ ਸੀਗਾ। ਮੈਂ ਤਾਂ ਕਰਕੇ ਮੈਂ ਉਹ ਤਰਲੇ ਕੱਢਣ ਡਈ, ਮੈਂ ਤੇ ਭੀਖ ਮੰਗਦੀ ਆ ਤੁਹਾਡੇ ਕੋਲ।
ਨਹੀਂ, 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 ਨਹੀਂ ਭੈਣੇ, ਤੂੰ ਸਾਡੀ ਭੈਣਾਂ ਵਰਗੀ ਹੈ।
ਚਲ ਮੈਂ ਰੋਟੀ ਖਾਣ ਜੋਗੀ ਹੋ
ਬਿਲਕੁਲ, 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 ਨਹੀਂ, ਨਹੀਂ। ਕੋਈ ਨਹੀਂ, ਤੇਰੀ ਮਦਦ ਗੁਰੂ ਰਾਮਦਾਸ ਪਾਤਸ਼ਾਹ ਨੇ ਕੀਤੀ ਹੈ, ਠੀਕ ਹੈ? ਇਹਨਾਂ ਵੇਚਿਓ, ਬਸ ਬੇਨਤੀ ਜੇ, ਠੀਕ ਹੈ ਨਾ? ਇਹ ਜਿਹੜੇ ਪੈਸੇ ਹੁੰਦੇ ਨਾ, ਇਹ ਸਾਡੇ ਗੁਰਸਿੱਖਾਂ ਦੇ ਪੈਸੇ ਆ, ਇਹ ਤੁਸੀਂ ਵੇਚਿਓ ਨਾ, ਬੇਨਤੀ, ਅਸੀਂ ਤੁਹਾਡੀ ਰੋਟੀ ਰੋਜੀ ਲਈ ਅਸੀਂ ਕੀਤਾ ਵਾ, ਠੀਕ ਹੈ ਭੈਣੇ ਮੇਰੀਏ। ਇਹ ਭੈਣ ਜੀ, ਆਹ ਲਓ ਪੈਸੇ, ਦਸਵੰਧ ਹੈ ਤੁਹਾਡੀ ਰੇਹੜੀ ਵਾਸਤੇ, ਇਹ ਤੁਸੀਂ ਭਾਜੀ ਹੁਣਾਂ ਨੂੰ ਦੇ ਦਿਓ। ਇਹ ਉਹ ਦਸਵੰਧ ਹੈ ਜਿਹੜਾ ਸਾਡੇ ਗੁਰਸਿੱਖਾਂ ਦਾ ਪੈਸਾ, ਉਹਦਾ 10ਵਾਂ ਹਿੱਸਾ। ਤੁਸੀਂ ਨਾ, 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 ਭੈਣੇ, ਰੋਣਾ ਨਹੀਂ। ਅੱਜ ਇੱਕ ਹਿੰਦੂ ਭੈਣ ਦੇ, ਨਹੀਂ, ਨਹੀਂ, ਨਹੀਂ। ਨਹੀਂ, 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 ਭੈਣੇ, ਇਹ ਤੁਸੀਂ
ਵਿਆਹ ਤੋਂ ਪਹਿਲਾਂ ਮਰ ਗਈ।
ਕੋਈ ਗੱਲ ਨਹੀਂ, ਫਿਰ ਕੀ ਹੋਇਆ ਭੈਣੇ, ਕੋਈ ਗੱਲ ਨਹੀਂ, ਮਹਾਰਾਜ ਹੁਕਮ ਆ। ਆਹ ਫੜੋ ਪੈਸੇ, ਤੁਸੀਂ ਭਾਜੀ ਹੁਣਾਂ ਨੂੰ ਦੇ ਦਿਓ, ਇਹ ਤੁਹਾਡੀ ਰੇਹੜੀ ਦੇ ਪੈਸੇ ਆ। ਅੱਜ ਤੋਂ ਭੈਣੇ ਇਹ ਰੇਹੜੀ ਤੁਹਾਡੀ ਹੈ, ਠੀਕ ਹੈ? ਹੁਣ ਤੁਸੀਂ ਇਹਦੇ ਤੇ ਆਪਣੀ ਕਮਾਈ ਕਰਨੀ ਤੇ ਮੈਂ ਵੀ ਕਿਸੇ ਦਿਨ ਆਊਂਗਾ ਰੋਟੀ ਖਾਣ। ਖਵਾ ਦੇਂਗੀ ਨਾ?
ਜ਼ਰੂਰ ਆਇਓ।
ਖਵਾ ਦੇਂਗੀ ਪਰੌਂਠਾ?
ਖਵਾਉਣਾ ਆਪਣੇ ਭਰਾ ਨੂੰ।
ਚਲੋ ਵਧੀਆ। ਤੁਹਾਨੂੰ ਨੰਬਰ ਕਿਹਨੇ ਦਿੱਤਾ ਸੀ ਭੈਣੇ?
ਨੰਬਰ ਕਿਸੇ ਨੇ ਦਿੱਤਾ ਸੀ, ਸਬਜ਼ੀ ਵੇਚਣ ਡਿਆ ਸੀ ਵਿਚਾਰਾ।
ਅੱਛਾ, ਸਬਜ਼ੀ ਵੇਚਣ ਡਿਆ ਸੀ।
ਮੈਂ ਰੋਣ ਡਈ ਹਾਂ ਨਾ, ਬੁੱਕ ਬੁੱਕ ਰੋਣ ਡਈ, ਤੇ ਮੈਨੂੰ ਵਿਚਾਰਾ ਕਹਿੰਦਾ, "ਭੈਣ ਨਾ ਰੋ, ਤੂੰ ਨੰਬਰ ਲੈ ਤੇ ਉਹਨਾਂ ਨਾਲ ਗੱਲ ਕਰ, ਉਹ ਮਦਦ ਕਰਦੇ ਆ ਰਕਸ਼ੇ ਦੀ।"
ਠੀਕ ਹੈ ਭੈਣੇ।
ਹੈਂ, ਇਸ ਤਰ੍ਹਾਂ ਵਿਚਾਰੇ ਨੇ ਮੈਨੂੰ ਕਹਿੰਦਾ, "ਮੇਰਾ ਨਾਂ ਨਾ ਲਈਂ।" ਮੈਂ ਕਿਹਾ, "ਨਹੀਂ, ਮੈਂ ਤੇਰਾ ਨਾਂ ਨਹੀਂ ਲੈਂਦੀ।"
ਠੀਕ ਹੈ, ਠੀਕ ਹੈ।
ਫਿਰ ਵੀ ਮੇਰੇ ਮੂੰਹੋਂ ਉਹਦਾ ਨਾਂ ਨਿਕਲ ਗਿਆ।
ਚਲੋ, ਕੋਈ ਨਹੀਂ, ਕੋਈ ਨਾ ਭੈਣੇ, ਕੋਈ ਨਾ।
ਹੈਂ?
ਕੰਮ ਹੋਣਾ ਚਾਹੀਦਾ।
ਮੇਰੇ ਮੂੰਹੋਂ ਸੱਚਾਈ ਜਿਹੜੀ ਆ ਨਿਕਲ ਜਾਣੀ, ਮੈਨੂੰ ਝੂਠ ਨਹੀਂ ਬੋਲਿਆ ਮੈਂ ਫਿਰ ਵੀ ਉਹਦਾ ਨਾਂ ਲੈ ਲਿਆ, ਮੈਂ ਕਿਹਾ, ਨਹੀਂ, ਮੈਨੂੰ
ਕੋਈ ਨਾ ਭੈਣੇ, ਕੋਈ ਨਾ। ਚਲੋ, ਗੁਰੂ ਸਾਹਿਬ ਕਿਰਪਾ ਕਰਨ, ਤੇ ਰੋਟੀ ਚੱਲ ਪਏ, ਸਾਨੂੰ ਹੋਰ ਕੀ ਚਾਹੀਦਾ ਹੈਗਾ, ਠੀਕ ਹੈ ਨਾ? ਧੰਨ ਗੁਰੂ ਰਾਮਦਾਸ ਜੀ, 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 ਧੰਨ ਗੁਰੂ ਰਾਮਦਾਸ ਜੀ। ਠੀਕ ਹੈ ਭੈਣ ਜੀ, ਰੇਹੜੀ ਨਾ? ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਠੀਕ ਹੈ ਪੁੱਤ, ਰੇਹੜੀ ਠੀਕ ਹੈ ਪੁੱਤ, ਰੇਹੜੀ ਠੀਕ ਹੈ ਭੈਣ ਜੀ। ਇਹ ਤੇ ਬਹੁਤ ਸੋਹਣਾ ਕੰਮ ਹੋ ਜਾਣਾ, ਬਹੁਤ ਸੋਹਣਾ ਕੰਮ ਹੋ ਜਾਣਾ। ਧੰਨ ਗੁਰੂ ਰਾਮਦਾਸ ਜੀ। ਸੋ ਭੈਣ ਜੀ ਹੁਣਾਂ ਨੂੰ ਆਹ ਰੇਹੜੀ ਲੈ ਤੀ ਆ ਸਿੰਘ ਸਾਹਿਬ। ਸੋ ਭੈਣ ਏਕਤਾ ਦੀ ਜਿਹੜੀ ਸੀ, ਭੈਣ ਏਕਤਾ ਦੀ ਰੇਹੜੀ ਚੋਰੀ ਹੋ ਗਈ ਸੀ ਤੇ ਤਰਨਤਾਰਨ ਤੋਂ ਬਿਲੋਂਗ ਕਰਦੇ ਨੇ ਤੇ ਗੁਰੂ ਸਾਹਿਬ ਦੇ ਹੁਕਮਾਂ ਦੇ ਵਿੱਚ ਗੁਰਸਿੱਖੋ ਤੁਹਾਡੇ ਦਸਵੰਧ ਸਦਕਾ ਦੀ ਭੈਣ ਨੂੰ ਰੇਹੜੀ ਮਿਲ ਗਈ ਆ। ਠੀਕ ਹੈ ਭੈਣੇ, ਓਕੇ ਨਾ, ਕੰਮ ਹੋ ਜਾਊਗਾ ਤੁਹਾਡਾ ਨਾ? ਚਲੋ ਠੀਕ ਹੈ, ਰਹਿਣ ਦਿਓ ਭਾਜੀ, ਕੋਈ ਗੱਲ ਨਹੀਂ, ਆ ਜਾਓ। ਚਲੋ ਠੀਕ ਹੈ ਭੈਣੇ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਦਰਸ਼ਨ ਆਵਾਂਗੇ ਜਦੋਂ ਖਾਵਾਂਗੇ ਤੇਰੇ ਕੋਲ ਆ ਕੇ ਪਰੌਂਠੇ। ਪਰੌਂਠੇ ਖਾਵਾਂਗੇ ਆ ਕੇ, ਠੀਕ ਹੈ? ਚਲੋ ਠੀਕ ਹੈ ਭੈਣੇ, ਓਕੇ ਜੀ।